ਸਾਰੀ ਦੁਨੀਆ ਕਦੋਂ ਕਿਸੇ ਦੀ ਮਿੱਤ ਹੋਈ, ਤਾਈਓ ਅੱਜ ਤੱਕ ਨਹੀਂ ਕਿਸੇ ਤੋਂ ਜਿੱਤ ਹੋਈ। ਸੱਚ ਆਖਾਂ ਤਾਈਓ ਅੱਜ ਤੱਕ ਨਹੀਂ ਕਿਸੇ ਤੋਂ ਜਿੱਤ ਹੋਈ।
ਇੱਕ ਦੂਜੇ ਦੇ ਲੋਕੀ ਦੰਦੀਆਂ ਵੱਢਦੇ ਨੇ, ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਸੁਣਿਓ ਜੀ ਵੀਰੋ, ਲੋਕੀ ਕਿਸੇ ਪਾਸੇ ਨਾ ਛੱਡਦੇ ਨੇ।
ਜੇ ਕੋਈ ਬੰਦਾ ਸਖਤ ਮਿਹਨਤਾਂ ਕਰਦਾ ਏ, ਉਹਨੂੰ ਆਖਣੇ ਤਾਂ ਟੁੱਟ ਟੁੱਟ ਮਰਦਾ ਏ। ਸੱਚ ਆਖਾਂ ਉਹਨੂੰ ਆਖਣੇ ਤਾਂ ਟੁੱਟ ਟੁੱਟ ਮਰਦਾ ਏ।
ਓਏ ਪੈਸੇ ਦਾ ਪੁੱਤ ਕਹਿ ਕੇ ਅੱਖਾਂ ਕੱਢਦੇ ਨੇ, ਵੀਰੋ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਸੱਚ ਆਖਾਂ ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ।
ਵੇਲੜ ਨੂੰ ਤਾਂ ਮੰਨਿਆ ਕਈ ਟੋਕਦੇ ਨੇ, ਕੰਮ ਕਰਦੇ ਨੂੰ ਵੀ ਤਾਂ ਬਹੁਤ ਰੋਕਦੇ ਨੇ। ਸੱਚ ਆਖਾਂ ਕੰਮ ਕਰਦੇ ਨੂੰ ਵੀ ਤਾਂ ਬਹੁਤ ਰੋਕਦੇ ਨੇ।
ਓਏ ਊਟ ਪਟਾਂਗ ਬੋਲਦੇ ਮੂੰਹ ਜੇ ਅੱਡਦੇ ਨੇ, ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਕੀ ਕਹਿਣਾ ਵੀਰੋ, ਲੋਕੀ ਕਿਸੇ ਪਾਸੇ ਨਾ ਛੱਡਦੇ ਨੇ।
ਕਾਮਯਾਬ ਹੋ ਜਾਂਦਾ ਜੇ ਕੋਈ ਬੰਦਾ ਹੈ, ਕਹਿਣੇ ਕਰਦਾ ਦੋ ਨੰਬਰ ਦਾ ਧੰਦਾ ਹੈ। ਸੱਚ ਆਖਾਂ ਕਹਿੰਦੇ ਕਰਦਾ ਦੋ ਨੰਬਰ ਦਾ ਧੰਦਾ ਹੈ।
ਓਏ ਦੰਦ ਕਲਾ ਕਰਵਾਉਣ ਜੋ ਝੰਡੇ ਗੱਡਦੇ ਨੇ, ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਗੌਰ ਕਰੋ ਵੀਰੋ, ਲੋਕੀ ਕਿਸੇ ਪਾਸੇ ਨਾ ਛੱਡਦੇ ਨੇ।
ਜ਼ਿੰਦਗੀ ਜਿਉਂਦਾ ਜੇ ਕੋਈ ਨਾਲ ਸਲੀਕੇ ਦੇ, ਉਹਦੇ ਤੇ ਵੀ ਸੜਦੇ ਲੋਕ ਸ਼ਰੀਕੇ ਦੇ। ਸੱਚ ਆਖਾਂ ਉਹਦੇ ਤੇ ਵੀ ਸੜਦੇ ਲੋਕ ਸ਼ਰੀਕੇ ਦੇ।
ਓਏ ਕੁਰ ਕੁਰ ਕਰਦੇ ਜਿਉਂ ਚੂਹੇ ਵਿੱਚ ਖੱਡਦੇ ਨੇ, ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਸੁਣਿਓ ਜੀ ਵੀਰੋ, ਲੋਕੀ ਕਿਸੇ ਪਾਸੇ ਨਾ ਛੱਡਦੇ ਨੇ।
ਆਪਣੀਆਂ ਹਰ ਕੋਈ ਲੁਕਾਉਂਦਾ ਵਿੱਚ ਕੱਛ ਦੇ, ਦੂਜੇ ਦੀਆਂ ਨੂੰ ਹਰ ਕੋਈ ਫੜਦਾ ਵਿੱਚ ਹੱਥ ਦੇ।
ਸੱਚ ਆਖਾਂ, ਦੂਜੇ ਦੀਆਂ ਨੂੰ ਹਰ ਕੋਈ ਫੜਦਾ ਵਿੱਚ ਹੱਥ ਦੇ।
ਇੱਕ ਦੂਜੇ ਦੀ ਗੱਲ ਨੂੰ ਬੜਾ ਲੱਦਦੇ ਨੇ। ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਕੀ ਕਹਿਣਾ ਵੀਰੋ, ਲੋਕੀ ਕਿਸੇ ਪਾਸੇ ਨਾ ਛੱਡਦੇ ਨੇ।
ਪਰਵਾਹ ਨਾ ਕਰੀਏ ਲੋਕ ਜੋ ਮਰਜੀ ਜਾਣ ਕਹੀ, ਤੂੰ ਬਲਿਹਾਰ ਗੋਬਿੰਦ ਗੜੀਆ ਰਹਿ ਆਪ ਸਹੀ। ਸੱਚ ਆਖਾਂ, ਤੂੰ ਬਲਿਹਾਰ ਗੋਬਿੰਦ ਗੜੀਆ ਰਹਿ ਆਪ ਸਹੀ।
ਇਹ ਪੱਲੜੇ ਕਦੇ ਵੀ ਭੱਜਦੇ ਨਾ ਵੀ ਕੱਢਦੇ ਨੇ। ਸੱਜਣੋਂ ਲੋਕੀ ਕਿਸੇ ਪਾਸੇ ਨਾ ਛੱਡਦੇ ਨੇ। ਸੱਚ ਆਖਾਂ ਵੀਰੋ, ਲੋਕੀ ਕਿਸੇ ਪਾਸੇ ਨਾ
ਛੱਡਦੇ ਨੇ।
ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਹਾਪੁਰਸ਼ਾਂ ਨੂੰ ਸਾਡੀ ਸਾਰਿਆਂ ਦੀ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ ਕਿ ਪਹਿਲਾਂ ਆਪਣੇ ਗੁਰੂ ਦੇ, ਫਿਰ ਆਪਣੇ ਮਾਪਿਆਂ ਦੇ ਬਣ ਜਾਈਏ। ਇਹ ਦੁਨੀਆ ਖੁਸ਼ ਨਹੀਂ ਹੋਣੀ, ਅਸੀਂ ਇਹਨੂੰ ਖੁਸ਼ ਕਰਨ ਦਾ ਯਤਨ ਕਰਦੇ ਹਾਂ ਤੇ ਸਤਿਗੁਰੂ ਨੇ ਖੁਸ਼ ਹੋ ਜਾਣਾ ਤੇ ਅਸੀਂ ਕਦੇ ਉਪਰਾਲਾ ਹੀ ਨਹੀਂ ਕਰਦੇ। ਦਿੱਤਾ ਹੋਇਆ ਸਮਾਂ ਸਮਾਪਤ। ਕੋਟਾਨ ਕੋਟ ਕੋਟਾਨ ਕੋਟ।